ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਹਜ਼ਾਰਾਂ ਨੂੰ ਜੋੜਦਿਆਂ ਹੋਇਆਂ ਅੱਜ ਲੱਖਾਂ ਦਾ ਇਕੱਠ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਮੌਜੂਦ ਆ। ਆਹ ਤਸਵੀਰ ਸਾਂਝੀ ਕਰ ਦਿੰਦੇ ਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤ ਇਕੱਠੀ ਹੋਈ ਆ। ਵਡਭਾਗਾ ਮਹਿਸੂਸ ਕਰਦੇ ਨੇ ਅੱਜ ਦੇ ਦਿਨ ਇੱਥੇ ਨਤਮਸਤਕ ਹੋ ਕੇ ਸ਼ਹੀਦਾਂ ਵਾਲੇ ਦਿਨ ਜੋ ਚੱਲ ਰਹੇ ਨੇ, ਜਿਹੜਾ ਆਪਾਂ ਨੂੰ ਸ਼ਹੀਦੀ ਸਾਤਾ ਜੋ ਸਾਡੇ ਗ੍ਰੰਥਾਂ ਦੇ ਵਿੱਚ ਇਹਨਾਂ ਦਿਨਾਂ ਨੂੰ ਲਿਖਿਆ ਹੋਇਆ। ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨੂੰ ਨਮਨ ਕਰਦਿਆਂ ਹੋਇਆਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਇਹ ਇਕੱਠ ਦੇਖਣ ਨੂੰ ਮਿਲ ਰਿਹਾ। ਇਹ ਉਹੀ ਗੁਰਦੁਆਰਾ ਸਾਹਿਬ ਜਿੱਥੇ ਮਾਤਾ ਗੁਜਰੀ ਜੀ ਅਤੇ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ ਰੱਖਿਆ ਜਾਂਦਾ ਅਤੇ ਉਸੇ ਜਗ੍ਹਾ ਦੇ ਉੱਤੇ ਹੀ ਅੱਜ ਲੋਕ ਵੱਖ-ਵੱਖ ਥਾਵਾਂ ਤੋਂ ਨਤਮਸਤਕ ਹੋ ਰਹੇ ਨੇ। ਠੰਡੇ ਬੁਰਜ ਦੀ ਤਸਵੀਰ ਸਾਂਝੀ ਕਰ ਰਿਹਾ, ਜਿੱਥੇ ਮਾਤਾ ਗੁਜਰੀ ਜੀ ਅਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ। ਵਜ਼ੀਰ ਖਾਨ ਦੇ ਹੁਕਮ ਦੇ ਅਨੁਸਾਰ ਠੰਡੇ ਬੁਰਜ ਦੇ ਉੱਤੇ ਰੱਖਿਆ ਜਾਂਦਾ, ਜਿੱਥੇ ਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਪਿੱਛੇ ਇੱਕ ਦਰਿਆ ਵਗਦਾ ਹੁੰਦਾ ਤੇ ਸੀਤ ਦੀਆਂ ਜੋ ਹਵਾਵਾਂ ਚੱਲਦੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਜੋ ਇੱਕ ਤਸੀਹੇ ਦੀ ਤਰ੍ਹਾਂ ਠੰਡ ਦੇ ਵਿੱਚ ਰੱਖਿਆ ਜਾਂਦਾ, ਤਸੀਹੇ ਦੇ ਕੇ ਭੁੱਖੇ ਇੱਥੇ ਹੀ ਰੱਖਿਆ ਜਾਂਦਾ, ਜਿੱਥੇ ਮੋਤੀ ਮਹਿਰਾ ਦੁੱਧ ਪਿਆ ਕੇ ਜਾਂਦਾ। ਉਤੋਂ ਉਸ ਤੋਂ ਬਾਅਦ ਸਾਹਮਣੇ ਹੀ ਇਸ ਦੇ ਬਿਲਕੁਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਜਿੱਥੇ ਕਿ ਭੋਰਾ ਸਾਹਿਬ ਬਣਿਆ ਹੋਇਆ, ਜਿੱਥੇ ਸਾਹਿਬਜ਼ਾਦਿਆਂ ਨੂੰ, ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ। ਲੋਕ ਵੱਖ-ਵੱਖ ਥਾਵਾਂ ਤੋਂ ਸਾਲਾਂ ਤੋਂ ਹੀ ਇੱਥੇ ਆਪਣੇ ਲੰਗਰ ਅਤੇ ਜੋ ਸੇਵਾ ਦੇ ਸਦਕਾ ਇੱਥੇ ਆਉਂਦੇ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਹੀ ਇਹ ਹਰੇਕ ਸਾਲ ਦੀ ਤਰ੍ਹਾਂ ਇਕੱਠ ਵੱਧਦਾ ਹੋਇਆ ਹੀ ਨਜ਼ਰ ਆਉਂਦਾ। ਕਦੇ ਵੀ ਇਹ ਇਕੱਠ ਘਟਦਾ ਹੋਇਆ ਨਹੀਂ ਨਜ਼ਰ ਆਇਆ। ਸੰਗਤਾਂ ਵਡਭਾਗਾ ਮਹਿਸੂਸ ਕਰਦੀਆਂ ਨੇ ਅਜਿਹੀਆਂ ਥਾਵਾਂ ਤੇ ਆ ਕੇ, ਜਿੱਥੇ ਕਿ ਸ਼ਹੀਦਾਂ ਦਾ ਪਹਿਰਾ ਹੋਵੇ, ਜਿੱਥੇ ਸ਼ਹੀਦ ਹੋਣ। ਅਤੇ ਅੱਜ ਵੀ ਸਤਾਈ ਦਸੰਬਰ ਦੇ ਦਿਨ ਸ਼ਹੀਦ ਨਤਮਸਤਕ ਹੋ ਰਹੇ ਨੇ। ਤਸਵੀਰਾਂ ਵਿੱਚ ਦੇਖ ਪਾ ਰਹੇ ਹੋ ਕਿ ਨਿਰੰਤਰ ਇਕੱਠ ਦੀ ਤਸਵੀਰਾਂ ਕਿ ਸੰਗਤ ਵੱਖ-ਵੱਖ ਥਾਵਾਂ ਤੋਂ ਆ ਰਹੀ ਹੈ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹੋ, ਠੰਡੇ ਬੁਰਜ ਕਣੀ ਜਾ ਰਹੇ ਹੋ ਮੱਥਾ ਟੇਕਣ, ਕੀ
ਬੜਾ ਇੱਥੇ ਆ ਕੇ ਉਹ ਮਹਿਸੂਸ ਹੁੰਦਾ, ਉਸ ਸਮੇਂ ਨੂੰ ਅਹਿਸਾਸ ਕੀਤਾ ਜਾ ਸਕਦਾ ਵੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਅੱਤ ਦੀ ਪੈ ਰਹੀ ਸਰਦੀ ਦੇ ਵਿੱਚ ਠੰਡਾ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ। ਉਸ ਵੇਲੇ ਜੋ ਉਹਨਾਂ ਬੱਚਿਆਂ ਨਾਲ ਤਸੀਹੇ ਉਹਨਾਂ ਨੇ ਝੱਲੇ, ਤਸੱਦਦ ਹੋਇਆ ਉਹਨਾਂ ਨਾਲ, ਉਹ ਇੱਥੇ ਆ ਕੇ ਮਹਿਸੂਸ ਹੁੰਦਾ, ਅਹਿਸਾਸ ਹੋ ਜਾਂਦਾ ਉਸ ਚੀਜ਼ ਦਾ ਵੀ ਕਿਵੇਂ ਉਹਨਾਂ ਨੇ ਸਿੱਖੀ ਲਈ ਆਪਣਾ ਆਪ ਵਾਰਤਾ।
ਬਿਲਕੁਲ, ਅ, ਇਹ ਤੇ ਉਹਨਾਂ ਨੇ ਸਿੱਖਿਆ ਦਿੱਤੀ ਹੈ ਕਿ ਕਿਸੇ ਵੀ ਔਕੜ ਸਮੇਂ ਆਪਣਾ ਜਿਹੜਾ ਧਰਮ ਆ ਉਹ ਨਹੀਂ ਮਤਲਬ ਛੱਡਣਾ ਚਾਹੀਦਾ। ਉਸ ਦੇ ਅ, ਸਿੱਖੀ ਦੇ ਲੜ ਲੜ ਕੇ ਹੀ ਇੱਕ ਸਿੱਖੀ ਜਜ਼ਬਾ ਪੈਦਾ ਕਰਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਮਤਲਬ ਆਪ ਨੂੰ ਕੁਝ ਵੀ ਹੋ ਸਕਦਾ, ਪਰ ਅਸੀਂ ਧਰਮ ਤਬਦੀਲ ਨਹੀਂ। ਵਜੀਦੇ ਨੇ ਕਿਹਾ ਵੀ ਸੀਗਾ ਵੀ ਤੁਹਾਡੇ ਲਈ ਮੌਕਾ, ਪਰ ਉਹਨਾਂ ਨੇ ਇਹ ਨਹੀਂ ਮੰਨੀ।